मुस्कुराएं आप नगर निगम Kapurthala में है। Kapurthala, ਰਿਆਸਤੀ ਸ਼ਹਿਰ Kapurthala, ਸ਼ਾਹੀ ਇਮਾਰਤਾਂ ਦਾ ਸ਼ਹਿਰ Kapurthala, Paris Of Punjab Kapurthala. ਅੱਜ Kapurthala ਦੀ ਬਦਹਾਲੀ ਆਪਣੀ ਦਾਸਤਾਂ ਖੁਦ ਬਿਆਨ ਕਰ ਰਹੀ ਹੈ। ਸ਼ਾਹੀ ਇਮਾਰਤਾਂ ਖੰਡਰ ਦੇ ਵਿੱਚ ਤਬਦੀਲ ਹੋ ਰਹੀਆਂ ਨੇ, ਸੜਕਾਂ ਦਾ ਬੁਰਾ ਹਾਲ ਹੈ। ਸਫਾਈ ਅਤੇ ਸੀਵਰੇਜ ਪੱਖੋਂ ਜਾਣਿਆ ਜਾਂਦਾ Kapurthala ਅੱਜ ਬਿਲਕੁਲ ਉਸ ਦੇ ਉਲਟ ਦੀ ਦਾਸਤਾਂ ਬਿਆਨ ਕਰਦਾ ਹੈ। ਰਾਜਨੀਤਿਕ ਧਿਰਾਂ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ Kapurthala ਦੇ ਲਈ ਉਚੇਚੇ ਤੌਰ ਤੇ ਚਿੰਤਤ ਹਾਂ, ਅਸੀਂ ਕਰੋੜਾਂ ਰੁਪਿਆ ਦਾ ਬਜਟ ਲੈ ਕੇ ਆ ਰਹੇ ਹਾਂ, ਲੇਕਿਨ ਹਕੀਕਤ ਉਸ ਦੇ ਬਿਲਕੁਲ ਉਲਟ ਹੈ। ਆਓ ਪਹਿਲਾਂ Kapurthala ਦੀਆਂ ਸੜਕਾਂ ਦੀ ਹਾਲਤ ਦੇਖਦੇ ਹਾਂ, ਖੰਡਰ ਹੋਈਆਂ ਇਮਾਰਤਾਂ ਦੀ ਹਾਲਤ ਦੇਖਦੇ ਹਾਂ, ਤਾਂ ਫਿਰ ਇਹਨਾਂ ਸਰਕਾਰੀ ਲੋਕਾਂ ਦੇ ਦਾਅਵੇ ਨੇ ਉਹਨਾਂ ਦਾ ਤੁਹਾਡੇ ਰੂਬਰੂ ਕਰਾਉਂਦੇ ਹਾਂ। ਇੱਕ ਝਲਕ ਨਗਰ ਨਿਗਮ Kapurthala ਦੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kapurthala ਸ਼ਹਿਰ ਕਿਸੇ ਸਮੇਂ ਪੈਰਿਸ ਕਹਾਉਂਦਾ ਸੀ ਆਪਣੇ ਆਪ ਨੂੰ, ਔਰ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਜਿਹੜੀ ਬਲੰਡਰ ਮਿਸਟੇਕ ਕੀਤੀ ਇਹਨਾਂ ਨੇ ਨਗਰ ਕੌਂਸਲ ਨੂੰ ਨਗਰ ਨਿਗਮ ਬਣਾ ਕੇ,
ਜੀ,
ਲੈ ਕੇ ਜ਼ਰੂਰਤ ਨਹੀਂ ਸੀ। ਉਹ Kapurthala ਵਾਸੀਆਂ ਦੇ ਉੱਪਰ ਹੋਰ ਜ਼ਿਆਦਾ ਬੋਝ ਪਾ ਦਿੱਤਾ। ਉਹ 'ਤੇ ATP ਦਾ ਖਰਚਾ, ਕਮਿਸ਼ਨਰ ਦਾ ਖਰਚਾ, ਹੋਰ 100 ਖਰਚੇ ਉੱਪਰ ਪਾ ਦਿੱਤੇ ਕਿ ਕੋਈ ਇਨਕਮ ਸੋਰਸ ਇੱਥੇ ਇੰਨਾ ਜ਼ਿਆਦਾ ਹੈ। ਦੂਸਰਾ ਤੁਸੀਂ ਦੇਖ ਹੀ ਰਹੇ ਆ ਕਿ ਕੋਈ ਵੀ ਸਰਕਾਰ ਇੱਥੇ ਆਈ ਆ, ਭਾਵੇਂ ਪਹਿਲਾਂ Congress ਸਰਕਾਰ ਸੀ ਆ, ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਕਪੂਰਥਲੇ ਨੂੰ ਬਿਲਕੁਲ ਅਣਗੌਲਿਆ ਕੀਤਾ ਗਿਆ। ਕੋਈ ਪੈਸਾ ਡਿਵੈਲਪਮੈਂਟ ਲਈ ਕਪੂਰਥਲੇ ਵਿੱਚ ਨਹੀਂ ਆਇਆ। ਔਰ ਹਾਲਾਤ ਤੁਸੀਂ ਦੇਖ ਰਹੇ ਆ ਵੀ ਆ ਭਗਵਾਨ ਦੀਆਂ ਮੂਰਤੀਆਂ ਜਿਹੜੀ ਇੱਥੇ ਰੋਲਣ ਡਈਆਂ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਭੰਗ ਬੂਟੀ ਮੱਲੀ ਪਈ ਆ। ਮੇਨ ਲੋਕ ਜਿਹੜੇ ਸ਼ਹਿਰ ਦੇ ਆ, ਆਪਣਾ ਚੰਗਾ ਸੁੱਖ ਦਾ ਸਾਹ ਲੈਣ ਵਾਸਤੇ ਸ਼ਾਮ ਨੂੰ ਇੱਧਰ ਨਿਕਲਦੇ, ਸ਼ਾਮ ਸਵੇਰੇ ਸੈਰ ਕਰਨ ਵਾਸਤੇ, ਉਹਨਾਂ ਵਾਸਤੇ ਕੋਈ ਸਹੂਲਤ ਨਹੀਂ। ਆਹ ਦੇਖੋ ਟੋਏ, ਕੋਈ ਇਹਦੇ ਚ ਆ ਕੇ ਪੈ ਜਾਵੇ, ਕੋਈ ਗੱਡੀ ਡਿੱਗ ਪਵੇ, ਕੋਈ ਸਕੂਟਰ ਮੋਟਰਸਾਈਕਲ ਡਿੱਗ ਪਵੇ। ਆਹ ਰੋਡ ਦਾ ਹਾਲ ਦੇਖ ਲਓ। ਕਹਿਣ ਤੋਂ ਭਾਵ ਕੀ ਕੀ ਕਹੀਏ, ਪਰ ਇਹ ਸਾਰੀਆਂ ਸਰਕਾਰਾਂ ਦੀਆਂ ਨਾਕਾਮੀਆਂ ਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਔਰ ਮੈਂ ਪ੍ਰਸ਼ਾਸਨ ਨੂੰ ਪੁਰਜੋਰ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਵੱਲ ਧਿਆਨ ਦੇ ਕੇ ਜਿਹੜਾ ਹੈਗਾ ਇਹਦਾ ਰਿਪੇਅਰ ਕਰਾਈ ਜਾਵੇ। ਤੁਸੀਂ ਮੈਨੂੰ ਦੱਸੋ ਵੀ ਨਗਰ ਨਿਗਮ ਦੇ ਵਿੱਚ ਬਹੁਮਤ ਕਿਹਦਾ ਆ?
ਮੈਂ ਉਹੀ ਕਹਿ ਰਿਹਾ ਜੀ,
ਲੋਕਾਂ ਨੇ ਕੌਂਸਲਰ ਬਣਾਤੇ ਠੀਕ ਹੈ ਜੀ, ਕੋਈ ਗੁਨਾਹ ਥੋੜ੍ਹਾ ਕੀਤਾ, ਪਰ ਤੁਸੀਂ ਲੋਕਾਂ ਦੇ ਮਤਲਬ ਸਾਰ ਹੀ ਨਹੀਂ ਲੈਣ ਦਾ ਕੋਈ ਵੀ। ਤੁਸੀਂ ਜਿਹੜਾ ਹੈਗਾ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਹੋਏ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਪ੍ਰਸ਼ਾਸਨ ਅਫਸਰਾਂ ਦੀ ਜ਼ਿੰਮੇਵਾਰੀ ਬਣਦੀ ਆ ਬਈ ਜਿਹੜਾ ਆਪਸੀ ਤਾਲਮੇਲ ਦੇ ਰਾਹੀਂ ਜਿਹੜਾ ਹੈਗਾ ਉਹ ਸ਼ਹਿਰ ਦੀ ਡਿਵੈਲਪਮੈਂਟ ਕੀਤੀ ਜਾਵੇ, ਨਾ ਕਿ ਕੋਈ ਪਾਰਟੀਬਾਜ਼ੀ ਕੀਤੀ ਜਾਵੇ। ਪਰ ਇੱਥੇ ਜਿਹੜਾ ਕੰਮ ਆ, ਉਹ ਜਿਹੜੇ ਸਾਡੇ ਕਾਂਗਰਸੀ ਕੌਂਸਲਰ ਆ, ਉਹ ਕਹਿੰਦੇ ਸਾਡੇ ਪ੍ਰਸ਼ਾਸਨ ਆਖੇ ਨਹੀਂ ਲੱਗਦਾ, ਪ੍ਰਸ਼ਾਸਨ ਦੇ ਕੋਈ ਪੈਸੇ ਹੈ ਨਹੀਂ। ਸੋ ਇਸ ਕਰਕੇ ਇਹਦਾ ਸਾਰਾ ਕੰਮ ਲੋਕਾਂ ਦੇ ਮੁੱਦੇ ਜਿਹੜੇ ਆ ਲੋਕਾਂ ਦੇ ਵਿੱਚ ਹੀ ਵਿਚਾਰੇ ਦਫਨ ਹੋ ਜਾਂਦੇ ਆ। ਸੋ ਮੈਂ ਇਹ ਪੁਰਜੋਰ ਬੇਨਤੀ ਕਰਦਾ ਕਿ ਤੁਸੀਂ ਆਪਣੀ ਜੋ ਤੁਹਾਨੂੰ ਲੋਕਾਂ ਨੇ ਤੁਹਾਨੂੰ ਕੌਂਸਲਰ ਬਣਾਇਆ, ਲੋਕਾਂ ਨੇ ਤੁਹਾਨੂੰ ਅਫਸਰ ਚੇਅਰਾਂ ਦੇ ਉੱਪਰ ਬਿਠਾਇਆ, ਉਹਨਾਂ ਨੂੰ ਕੁਛ ਤਾਂ ਨਿਆਂ ਦਿਓ।
ਕੁਛ ਤਾਂ ਨਿਆਂ ਦੇ ਕੇ ਜਿਹੜਾ ਲੋਕਾਂ ਦੀ ਸੇਵਾ ਕਰਨ ਦਾ ਕੋਈ ਤੁਹਾਡੇ ਜਜ਼ਬਾ ਮਾੜਾ ਮੋਟਾ ਹੈਗਾ, ਜਗਾਓ ਉਹਨੂੰ, ਮਾਰੋ ਨਾ। ਦੇਖੋ ਜੀ, ਸੈਂਟਰ ਗਵਰਨਮੈਂਟ ਜੋ ਫੰਡ ਦੇ ਸਕਦੀ ਆ, ਉਹ ਇਹ ਫੰਡ ਲੈਣ ਵਾਲੇ ਬਣਨ, ਅਸੀਂ ਦਵਾਉਣ ਨੂੰ ਤਿਆਰ ਆ, ਪਰ ਇਹਨਾਂ ਦੀ ਇੱਕ ਮਨ ਦੀ ਇੱਛਾ ਸ਼ਕਤੀ ਹੁੰਦੀ ਨਾ ਕੰਮ ਕਰਨ ਦੀ, ਉਹ ਹੈ ਨਹੀਂ। Punjab ਸਰਕਾਰ ਬਿਲਕੁਲ ਹਰ ਫਰੰਟ ਦੇ ਉੱਪਰ ਫੇਲ ਹੋਈ ਆ। ਔਰ ਜਿਹੜਾ Kapurthala ਆ, ਇੱਥੇ ਤਾਂ ਕੋਈ 15 ਅਗਸਤ 26 ਜਨਵਰੀ ਦਾ ਕੋਈ ਮੰਤਰੀ ਵੀ ਨਹੀਂ ਆਉਂਦਾ ਵੀ ਕਪੂਰਥਲੇ ਜਾਣਾ ਕੀ ਕਰਨਾ, ਇਹਨਾਂ ਨੂੰ ਸ਼ਹਿਰ ਹੀ ਨਹੀਂ ਕਹਿੰਦੇ ਕਪੂਰਥਲੇ ਵਾਲਿਆਂ ਨੂੰ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਜਿਹੜਾ ਇਹ ਢੁਕਵਾਂ ਜਵਾਬ ਸਮਾਂ ਆਉਣ ਦੇ ਉੱਪਰ ਦਿੱਤਾ ਜਾਵੇ ਤਾਂ ਜੋ ਕਪੂਰਥਲੇ ਜਿਹੜਾ ਉਹ ਭਲਾ ਹੋ ਸਕੇ। Kapurthala ਜਿਹੜਾ ਵਾਸੀ ਆ, ਉਹ ਤਰਾਹ ਤਰਾਹ ਕਰ ਰਿਹਾ ਇਸ ਵੇਲੇ, ਗੰਦ ਦੇ ਢੇਰ ਲੱਗੇ ਪਏ ਆ, ਬੁਰਾ ਹਾਲ ਬੌਂਕੇ ਦਿਹਾੜੇ ਆ। ਔਰ ਜਿਹਨੂੰ ਕੁਝ ਕਹੀਏ, ਉਹ ਦੂਸਰੇ ਉੱਪਰ ਜਿਹੜਾ ਆਪਣਾ ਜਿਹੜਾ ਬਲੇਮ ਆ ਉਹ ਕਰ ਦਿੰਦਾ ਵੀ ਅਸੀਂ ਜੇ ਕੌਂਸਲਰ ਆ, ਉਹ ਕਹਿੰਦੇ ਕਮਿਸ਼ਨਰ ਕੁਛ ਨਹੀਂ ਕਰਦੀ, ਜੇ ਕਮਿਸ਼ਨਰ ਪੁੱਛੀਏ ਤਾਂ ਉਹ ਕਹਿੰਦੇ ਸਾਨੂੰ ਇਹ ਮਤਾ ਪਾ ਕੇ ਨਹੀਂ ਦਿੰਦੇ। ਸੋ ਇਸ ਕਰਕੇ ਇਹ ਸਾਰੇ ਇਹਨਾਂ ਦੇ ਆਪਸੀ ਝਗੜਿਆਂ ਕਰਕੇ ਲੋਕਾਂ ਨੂੰ ਨੁਕਸਾਨ ਜਿਹੜਾ ਹੋ ਰਿਹਾ।
ਇਦਾਂ ਹੁੰਦਾ ਜੀ, ਦੇਖੋ, ਇਹ ਕਮਿਸ਼ਨਰ ਆਇਆ, ਆਈਏਐਸ ਆਫੀਸਰ ਇੱਕ ਸੁਪਰਡੈਂਟ ਇੰਜੀਨੀਅਰ ਆਇਆ।
ਹਾਂ ਜੀ, ਸਰ ਕੀ ਕਰਨਾ ਉਹਨਾਂ ਨੂੰ?
ਨਹੀਂ ਨਹੀਂ, ਉਹ ਤਨਖਾਹਾਂ ਸਰਕਾਰ ਨੇ ਦੇਣੀ ਆ।
ਨਹੀਂ ਨਹੀਂ, ਤਨਖਾਹ ਸਰਕਾਰ, ਉਹ ਸਰਕਾਰ ਤੋਂ ਤਨਖਾਹ ਜਿੱਥੇ ਬੈਠੇ ਲੈ ਲੈਣਗੇ, ਠੀਕ ਹੈ ਜੀ।
ਨਹੀਂ, ਇਦਾਂ ਨਹੀਂ ਜੀ, ਉਹਨਾਂ ਨੂੰ ਕਹੋ ਸਕੀਮਾਂ ਬਣਾਓ ਵੱਡੀਆਂ ਵੱਡੀਆਂ, ਐਸਸੀ ਦੀ ਆਪਣੀਆਂ ਪਾਵਰ, ਛੋਟੇ ਅਫਸਰ ਦੀਆਂ ਆਪਣੀਆਂ ਪਾਵਰ। ਇਹ ਖਿਆਲ ਚ ਉਹਨਾਂ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਵਿੱਚ ਕੋਈ ਪ੍ਰੋਬਲਮ ਆ, ਐਡਮਿਨਿਸਟ੍ਰੇਟਰ ਜਿਹੜੀ ਆ ਨਾ, ਉਹਨੂੰ ਕਹੋ ਸੜਕਾਂ ਤੇ ਫਿਰੋ, ਲਿੰਕ ਰੋਡਾਂ, ਡਿਵੈਲਪਮੈਂਟ ਸਕੀਮਾਂ ਬਣਾ ਬਣਾ ਕੇ ਸਰਕਾਰ ਨੂੰ ਭੇਜੋ। ਇਹ ਸਰਕਾਰ ਨਹੀਂ ਕਰੂ, ਦੂਜੀ ਕਰ ਦੂਗੀ। ਉਹ ਤੇ ਇੰਡੀਵਿਜੂਅਲ ਆ ਜੀ, ਵਧਾਈਆਂ ਕਾਹਦੀਆਂ?
ਹਾਂ
Paris Of Punjab, ਉਹਨੂੰ ਕਾਹਦੀ ਵਧਾਈ ਦੇਣੀ ਆ?
ਨਹੀਂ ਨਹੀਂ, ਤੁਸੀਂ ਕਿੰਨੇ ਵਾਸਤੇ?
ਇਹ ਤਾਂ ਸ਼ਰਮਨਾਕ ਗੱਲ ਆ। ਇਹ ਕਪੂਰਥਲੇ ਵਾਸੀਆਂ ਨੇ ਜੀ, ਨਗਰ ਨਿਗਮ ਲਈ, ਉਹਨਾਂ ਦੇ ਐਡਮਿਨਿਸਟ੍ਰੇਟਰਾਂ ਲਈ, ਤੇ ਉਹਨਾਂ ਦੇ ਜਿਹੜੇ ਆ ਕੀ ਕਰਦੇ ਬੈਠੇ ਵਿਹਲੇ, ਤੂੰ ਬਾਹਰ ਨਿਕਲ, ਸਰਕਾਰ ਕੋਲ ਜਾ ਕੇ ਮੀਟਿੰਗਾਂ ਲੈਣ ਵੀ ਫੰਡ ਹੈ ਨਹੀਂ, ਜਾਂ ਨਹੀਂ ਤੇ ਉਹ ਖੁੱਲ ਕੇ ਕਹਿਣ ਸਾਨੂੰ ਪੈਸੇ ਨਹੀਂ ਮਿਲਦੇ ਜੀ।
ਕਪੂਰਥਲੇ ਵਾਸੀਆਂ ਵਾਸਤੇ ਜਾਂ? ਹਾਂ ਜੀ। ਸਾਡੇ ਨਾਲ ਜੁੜੇ ਨੇ ਸੀਨੀਅਰ ਐਡਵੋਕੇਟ ਮਨੂਦੇਵ ਗੌਤਮ ਜੀ। ਗੱਲ ਕਰਦੇ ਹਾਂ Kapurthala, ਕਿਉਂਕਿ Kapurthala ਨਾਲ ਜਿਹੜੇ ਲੋਕ ਬਹੁਤ ਪਿਆਰ ਕਰਦੇ ਨੇ ਉਹਨਾਂ ਵਿੱਚੋਂ ਪਰਸਨੈਲਿਟੀ ਐਡਵੋਕੇਟ ਮਨੂਦੇਵ ਗੌਤਮ ਜੀ ਦੀ ਵੀ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ Kapurthala ਦੇ ਹਾਲਾਤ ਔਰ ਜੋ ਇਸ ਵੇਲੇ ਦਾ Kapurthala, ਖਾਸ ਕਰਕੇ ਕਪੂਰਥਲੇ ਦਾ ਦਿਲ ਮੰਨਿਆ ਜਾਂਦਾ ਠੰਡੀ ਸੜਕ?
ਗੱਲ ਇਹ ਹੈ ਜੀ ਕਿ ਜੇ ਕੋਈ ਰੂਹਾਂ ਆਤਮਾ ਹੁੰਦੀਆਂ ਹੋਣਗੀਆਂ, ਸਾਡਾ ਹਿੰਦੂ ਸ਼ਾਸਤਰ ਮੰਨਦਾ ਵੀ ਹੈ ਕਿ ਰੂਹਾਂ ਹੁੰਦੀਆਂ ਤੇ ਉਹ ਤਾਂ ਉੱਪਰੋਂ ਬੈਠੀਆਂ ਕਲਪਦੀਆਂ ਹੋਣਗੀਆਂ ਕਿ ਕਿਸ ਤਰ੍ਹਾਂ ਦਾ Kapurthala ਅਸੀਂ ਦੇ ਕੇ ਗਏ ਹਾਂ ਤੇ ਕਿਸ ਤਰ੍ਹਾਂ ਦਾ ਬਣ ਗਿਆ। ਤੁਸੀਂ ਠੰਡੀ ਸੜਕ ਦਾ ਨਾਂ ਲਿਆ, ਮੈਂ ਤਾਂ ਇਹਨੂੰ ਗੰਦੀ ਸੜਕ ਕਹਿੰਦਾ ਜੀ। ਹੁਣ ਤੁਹਾਨੂੰ ਇਹ ਕਦੀ ਲੱਗੀ ਹੈ? ਹੁਣ ਪਿਛਲੇ ਬਹੁਤ ਸਾਲਾਂ ਤੋਂ ਸੰਤਾਪ ਝੇਲ ਰਿਹਾ ਜੀ Kapurthala ਇਸ ਵੇਲੇ। ਕਪੂਰਥਲੇ ਦੇ ਲੋਕ, ਜਿਹਦੇ 'ਚ ਤੁਸੀਂ, ਮੈਂ ਜਾਂ ਜਿਹੜੇ ਪੁਰਾਣੇ, ਮੈਂ ਤੇ ਮੇਰੀਆਂ ਤਾਂ ਜੜ੍ਹਾਂ ਹੀ ਮਤਲਬ ਕਪੂਰਥਲੇ ਨਾਲ ਜੁੜੀਆਂ ਹੋਈਆਂ ਜੀ। ਤੇ ਮੇਰੇ ਖਿਆਲ ਨਾਲ ਤਕਰੀਬਨ ਮੈਨੂੰ ਆਪਣੀਆਂ ਪਿਛਲੀਆਂ 9-10 ਪੀੜ੍ਹੀਆਂ ਦਾ ਤਾਂ ਨਾਮ ਵੀ ਪੂਰਾ ਯਾਦ ਹੈ। ਤੇ ਇਸ ਵੇਲੇ ਕਪੂਰਥਲੇ ਦਾ ਬਹੁਤ ਬੁਰਾ ਹਾਲ ਹੈ ਜੀ। ਔਰ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਆਹ ਪੈਲਸ ਰੋਡ ਆ ਜੀ, ਪੈਲਸ ਰੋਡ ਨੂੰ ਮਤਲਬ ਜਦੋਂ ਗੱਡੀਆਂ ਲੰਘਦੀਆਂ ਜਾਂ ਸਕੂਟਰ ਲੰਘਦੇ ਆ, ਲੋਕ ਡਿੱਗਦੇ ਆ ਉੱਥੇ, ਮਤਲਬ ਦੁੱਖ ਲੱਗਦਾ ਕਿ ਯਾਰ ਮਹਾਰਾਜ ਦੀ ਜੇ ਕਿਤੇ ਰੂਹ ਹੁੰਦੀ ਹੋਊਗੀ ਤੇ ਉਹ ਕੀ ਸੋਚਦੇ ਹੋਣਗੇ ਕਿ ਮੈਂ ਕਿੱਦਾਂ ਦਾ ਛੱਡ ਕੇ ਗਿਆ। ਤੇ ਮਤਲਬ ਟੋਏ ਟਿੱਬੇ, ਮਤਲਬ ਮੇਰੇ ਪੈਲਸ ਦੇ ਮੋਹਰੇ ਦੀ ਸੜਕਾਂ ਦੇ ਉੱਤੇ ਟੋਏ ਟਿੱਬੇ, ਉਹ ਵੀ ਸਾਲਾਂ ਤੋਂ, ਕੋਈ ਮਹੀਨਿਆਂ ਤੋਂ ਨਹੀਂ, ਕੋਈ ਦਿਨਾਂ ਤੋਂ ਨਹੀਂ, ਉਹ ਸਾਲਾਂ ਤੋਂ ਟੋਏ ਟਿੱਬੇ ਆ। ਅੱਠਾਂ ਦੀ ਸੜਕ ਤੇ ਤੁਸੀਂ, ਮੈਂ ਤਾਂ ਅੱਗੇ ਵੀ ਅੱਗੇ ਇੱਕ ਵਾਰੀ ਕਹਿ ਚੁੱਕਾ, ਮੇਰੇ ਖਿਆਲ ਤੁਹਾਡੀ ਹੀ ਇੰਟਰਵਿਊ ਸੀਗੀ, ਸ਼ਕਰਕੰਦੀਆਂ ਦਾ ਧੂੰਆਂ ਤੇ ਛੱਲੀਆਂ ਦਾ ਧੂੰਆਂ ਤੇ ਰਾਤ ਨੂੰ ਰੇਹੜੀਆਂ ਤੇ ਠੰਡੀ ਸੜਕ ਥੋੜ੍ਹਾ ਰਹਿ ਗਈ ਜੀ। ਇਹ ਤਾਂ ਕਮਰਸ਼ੀਅਲ ਮਾਲ ਰੋਡ ਜਿਹੜੀ ਸੀਗੀ, ਉਹਦਾ ਕੋਈ ਮਤਲਬ ਮਹੱਤਵ ਹੁੰਦਾ ਸੀਗਾ ਜੀ, ਜਿਸ ਵੀ ਸ਼ਹਿਰ 'ਚ ਮਾਲ ਰੋਡ ਹੁੰਦੀ ਸੀਗੀ। ਔਰ ਮੇਰੇ ਹੋਰ ਵੀ ਨਾਲ ਦੇ ਜਿਹੜੇ ਸਾਥੀ, ਉਹਨਾਂ ਨੂੰ ਕਿਤੇ ਪੁੱਛ ਕੇ ਤੇ ਦੇਖੋ ਕਿੰਨਾ ਕੁ ਅਸੀਂ ਵੀ ਰੋਂਦੇ ਹਾਂ, ਔਰ ਸਾਡੇ ਉੱਪਰ ਵਾਲੀਆਂ ਆਤਮਾ ਤਾਂ ਬਹੁਤ ਰੋਂਦੀਆਂ ਹੋਣਗੀਆਂ ਜੀ। ਇੱਕ
ਮੁਸਕਰਾਈਏ ਆਪ ਨਗਰ ਨਿਗਮ Kapurthala. ਦੇਖਣ 'ਚ ਇਹ ਹੈ ਕਿ ਨਗਰ ਕੌਂਸਲ ਤੋਂ ਨਗਰ ਨਿਗਮ ਬਣਿਆ, ਲੇਕਿਨ ਲੋਕ ਸਹੂਲਤਾਂ ਤੋਂ ਬਹੁਤ ਜ਼ਿਆਦਾ ਵਾਂਝੇ ਹੋ ਗਏ, ਖਾਸ ਕਰਕੇ ਸੜਕਾਂ ਨੂੰ ਲੈ ਕੇ, ਟ੍ਰੈਫਿਕ ਨੂੰ ਲੈ ਕੇ। ਨਗਰ ਨਿਗਮ ਦੀ ਜਿਹੜੀ ਕਾਰਗੁਜ਼ਾਰੀ ਹੈ, ਸੜਕਾਂ ਟੁੱਟੀਆਂ ਪਈਆਂ। ਕੀ ਕਹਿਣਾ ਚਾਹੋਗੇ ਕਪੂਰਥਲੇ ਦੀ ਜਿਹੜੀ ਖਾਸ ਕਰਕੇ ਜਿਹੜਾ ਹਾਰਟ ਕਿਹਾ ਗਿਆ ਉਹ ਮਾਲ ਰੋਡ ਹੈ ਜੀ, ਔਰ ਉਹਦੇ ਤੇ ਦੇਖੋ ਕਿ ਘਾਹ ਬੂਟੀ ਜੰਗਲੀ ਇੰਨੀ ਕੁ ਜ਼ਿਆਦਾ ਹੋ ਚੁੱਕੀ ਹੈ, ਔਰ ਜੇ ਉੱਥੇ ਫੁੱਟਪਾਥ ਵੀ ਹੈ ਤੇ ਉੱਥੇ ਲੋਕਾਂ ਨੇ ਆਪਣੀਆਂ ਦੁਕਾਨਾਂ ਸ਼ੁਰੂ ਕੀਤੀਆਂ ਹੋਈਆਂ। ਲੋਕਾਂ ਨੇ ਹੋਰਡਿੰਗਸ ਜਿਹੜੀਆਂ ਇੰਨੀਆਂ ਡੀਪ ਕਰਕੇ ਲਾਈਆਂ ਕਿ ਤੁਸੀਂ ਉੱਥੇ ਤੁਰ ਨਹੀਂ ਸਕਦੇ। ਕੀ ਕਹਿਣਾ ਚਾਹੋਗੇ?
तो ऑफ कोर्स मुस्कुराइए आप Kapurthala में है, ਇਹ ਬਿਲਕੁਲ ਸਹੀ ਬਾਤ ਹੈ। Kapurthala ਇੱਕ ਸਾਡਾ ਜਿਹੜਾ ਹੈਗਾ ਹੈਰੀਟੇਜ ਸਿਟੀ ਹੈਗੀ, ਬਹੁਤ ਅੱਛੀਆਂ ਹੈਰੀਟੇਜ ਬਿਲਡਿੰਗਸ ਹੈਗੀਆਂ। ਐਜ਼ ਕਾਰਪੋਰੇਸ਼ਨ ਅਸੀਂ ਪੂਰੀ ਜ਼ੋਰ ਲਗਾਉਂਦੇ ਹੈ ਕਿ ਸਾਰੀਆਂ ਸਹੂਲਤਾਂ ਪਬਲਿਕ ਨੂੰ ਦਈਏ। ਜਿਵੇਂ ਕਿ ਤੁਸੀਂ ਸੜਕਾਂ ਦੀ ਗੱਲ ਕਰਦੇ ਹਾਂ, ਸੜਕਾਂ ਵਾਸਤੇ ਬੜੇ ਖੁਸ਼ ਹੋਣਗੇ ਲੋਕ ਸੁਣ ਕੇ ਕਿ ਅਸੀਂ ਟੈਂਡਰ ਜਿਹੜੇ ਹੈਗੇ ਆ 5 ਕਰੋੜ ਦੇ ਅਸੀਂ ਫਲੋਟ ਕਰ ਚੁੱਕੇ ਹਾਂ ਔਰ ਜਲਦੀ ਹੀ ਸਕਸੈਸਫੁਲ ਜਦੋਂ ਟੈਂਡਰ ਹੋ ਜਾਂਦੇ, ਅਸੀਂ ਕੰਮ ਜਿਹੜਾ ਹੈਗਾ ਅਲਾਟ ਕਰ ਦੇਣਾ। ਤੁਸੀਂ ਮਾਲ ਰੋਡ ਦੀ ਗੱਲ ਕਰਦੇ ਹੈ, ਉਹ ਸੜਕ ਵੀ ਉਹਦੇ ਤਹਿਤ ਬਣ ਜਾਏਗੀ ਜੀ। ਇਸ ਤੋਂ ਇਲਾਵਾ ਜਿਹੜੀ ਤੁਸੀਂ ਹੋਰ ਸੜਕਾਂ ਦੀ ਗੱਲ ਕਰਦੇ, Punjab ਸਰਕਾਰ ਨੇ ਸਾਨੂੰ ਹੋਰ ਪੈਸੇ ਅਲਾਟ ਕੀਤੇ ਆ ਫੋਰ ਬਾਕੀ ਦੀਆਂ ਰਹਿੰਦੀਆਂ ਸੜਕਾਂ ਵਾਸਤੇ। ਉਹ ਹੈ 8.91 ਕਰੋੜ ਦਾ ਪ੍ਰੋਜੈਕਟ। ਉਹ ਵੀ ਪ੍ਰੋਜੈਕਟ ਜਿਹੜਾ ਹੈਗਾ ਆ, ਉਹ ਵੀ ਜੀ ਵੈਟ ਹੋ ਗਿਆ ਹੈਗਾ ਆ। ਅਸੀਂ ਉਹਦੇ ਟੈਂਡਰ ਵੀ ਫਲੋਟ ਕਰਨ ਲੱਗੇ ਹਾਂ ਅਤੇ ਨਾਲ ਹੀ ਨਾਲ ਉਹਦੀਆਂ ਸੜਕਾਂ ਵੀ ਬਣ ਜਾਣਗੀਆਂ। ਉਹਦਾ ਵੀ ਟਾਈਮ ਪੀਰੀਅਡ ਬਹੁਤ ਸ਼ੋਰਟ ਦਿੱਤਾ ਹੋਇਆ ਸਰਕਾਰ ਨੇ। ਅਸੀਂ ਉਸ ਸਮੇਂ ਦੌਰਾਨ ਕੋਸ਼ਿਸ਼ ਕਰਾਂਗੇ ਕਿ ਸੜਕਾਂ ਜਿਹੜੀਆਂ ਪੂਰੀ ਸਿਟੀ ਦੀਆਂ, ਈਵਨ ਉਹਦੇ ਵਿੱਚ ਛੋਟੀਆਂ ਸੜਕਾਂ ਵੀ ਜਿਹੜੀਆਂ ਹੈਗੀਆਂ ਉਹਦੇ ਵਿੱਚ ਇਨਕਲੂਡਡ ਆ, ਅਤੇ ਸੜਕਾਂ ਸਾਰੀਆਂ ਬਣ ਜਾਣਗੀਆਂ। ਜਿਹੜਾ ਤੁਸੀਂ ਕਹਿ ਰਹੇ ਹੈਗੇ ਆ ਕਿ ਲੋਕਾਂ ਵੱਲੋਂ ਇਨਕਰੋਚਮੈਂਟਸ ਕੀਤੀਆਂ ਹੋਈਆਂ ਆ, ਉਹਦੇ ਬਾਰੇ ਅਸੀਂ ਹਫਤੇ ਦੇ ਵਿੱਚ ਇੱਕ ਦਿਨ ਅਸੀਂ ਇਹੋ ਜਿਹਾ ਲਗਾਇਆ ਹੋਇਆ ਜਦੋਂ ਅਸੀਂ ਹਫਤੇ ਦੇ ਵਿੱਚ ਨਿਕਲ ਕੇ ਜਿਹੜੀਆਂ ਇਲੀਗਲ ਟੈਂਪਰੇਰੀ ਐਨਕਰੋਚਮੈਂਟਸ ਆ, ਉਹਨਾਂ ਨੂੰ ਦੂਰ ਹਟਾਈਦਾ ਹੈਗਾ। ਅਤੇ ਟ੍ਰੈਫਿਕ ਦੀ ਸਮੱਸਿਆ ਵਾਸਤੇ ਵੀ ਅਸੀਂ ਰੈਗੂਲਰ ਇਨ ਟੱਚ ਵਿਦ ਹੈਗੇ ਹਾਂ ਪੁਲਿਸ ਦੇ ਨਾਲ, ਟ੍ਰੈਫਿਕ ਪੁਲਿਸ ਦੇ ਨਾਲ ਸਾਡੀਆਂ ਮੀਟਿੰਗਸ ਵੀ ਹੁੰਦੀਆਂ ਔਰ ਅਸੀਂ ਟਾਈਮ ਟੂ ਟਾਈਮ ਜਿਹੜਾ ਐਕਸ਼ਨ ਵੀ ਲੈਂਦੇ ਹਾਂ।
Then ma'am, positive response ਹੈ ਕਿ ਇਹ ਇੰਪਲੀਮੈਂਟ ਹੋਣ ਵਾਸਤੇ ਕਿੰਨਾ ਕੁ ਟਾਈਮ ਫਿਰ ਵੀ?
100%। ਅਸੀਂ ਤਾਂ ਹਮੇਸ਼ਾ, ਵੀ ਆਰ ਪਬਲਿਕ ਸਰਵੈਂਟਸ, ਅਸੀਂ ਪਬਲਿਕ ਦੇ ਭਲੇ ਵਾਸਤੇ ਹੀ ਕੰਮ ਕਰਦੇ ਹਾਂ। ਔਰ ਜਿਹੜਾ ਟਾਈਮ ਦੀ ਤੁਸੀਂ ਗੱਲ ਕੀਤੀ, ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਕਿ Punjab ਸਰਕਾਰ ਨੇ ਕਿਹਾ ਹੈ ਬਹੁਤ ਸ਼ਾਰਟ ਟਾਈਮ, ਮਤਲਬ ਕਿ 31 ਮਾਰਚ ਤੱਕ ਉਹਨਾਂ ਨੇ ਕਿਹਾ ਸੜਕਾਂ ਲੇ ਹੋ ਜਾਣੀਆਂ ਚਾਹੀਦੀਆਂ ਹਨ। ਤਾਂ ਹੋਪਫੁਲੀ ਸਾਡੇ ਟੈਂਡਰ ਜਦੋਂ ਸਕਸੈਸਫੁਲ ਹੋ ਜਾਂਦੇ ਤੇ ਕੰਮ ਸ਼ੁਰੂ ਹੋ ਜਾਏ।
Thank you ਜੀ। ਮੈਮ, ਨੈਕਸਟ ਜਿਹੜਾ ਤੁਹਾਡਾ ਇੱਕ ਲੰਬਾ ਤਜਰਬਾ ਹੈ, ਤੁਸੀਂ ਏਡੀਸੀ Kapurthala ਦੀ ਭੂਮਿਕਾ, ਇੱਥੇ ਤੁਸੀਂ ਆਪਣੀਆਂ ਸੇਵਾਵਾਂ ਦਿੱਤੀਆਂ, ਹੈਰੀਟੇਜ ਸਿਟੀ ਹੈ, ਕੂੜੇ ਦੀ ਸਮੱਸਿਆ ਬਦ ਤੋਂ ਬੱਤਰ ਹੋ ਗਈ।
ਨਹੀਂ, ਹੁਣ ਤਾਂ ਇਹੋ ਜਿਹਾ ਕੋਈ, there is no such thing ਕਿ ਤੁਸੀਂ ਕਹਿ ਰਹੇ ਹੋ ਬਦ ਤੋਂ ਬੱਦਰ, ਕਾਉਂਸਲ ਤੋਂ ਕਾਰਪੋਰੇਸ਼ਨ, ਮਤਲਬ ਇਹ ਤਾਂ ਹੈ ਨਹੀਂ ਵੀ ਕਾਰਪੋਰੇਸ਼ਨ ਬਣਨ ਦੇ ਨਾਲ ਸਾਰੀਆਂ ਚੀਜ਼ਾਂ ਖਰਾਬ ਹੋ ਗਈਆਂ।
ਮੌਜੂਦਾ ਸਰਕਾਰ
ਬੜਾ ਹੀ ਵੀਅਰਡ ਜਿਹੀ ਇਹ ਗੱਲ ਹੈਗੀ, ਇੱਦਾਂ ਦਾ ਕੁਝ ਵੀ ਨਹੀਂ ਹੈਗਾ ਬਲਕਿ
ਨਹੀਂ, ਸਾਡਾ ਲੋਕਾਂ ਦੀ ਇਹ ਹੋ ਗਿਆ ਸੀਗਾ ਕਿ ਹੁਣ ਅਸੀਂ ਨਗਰ ਨਿਗਮ ਚ ਆ ਗਏ ਕਿ ਸ਼ਾਇਦ ਸਾਨੂੰ, ਜਿਸ ਤਰ੍ਹਾਂ ਹੁਣ ਤੁਸੀਂ ਇੱਕ ਵੱਡਾ ਬਜਟ ਦੱਸਿਆ ਕਿ
No, I have told you ਨਾ, it takes time actually. Mentality ਪਹਿਲੇ ਸਾਡੀ ਕਮੇਟੀ ਵਾਲੀ ਸੀਗੀ, ਧੀਰੇ ਧੀਰੇ ਕਰਕੇ ਚੇਂਜਸ ਆਉਂਦੀਆਂ। ਸਰਕਾਰ ਦਾ ਧਿਆਨ ਸਾਡੇ ਵੱਲ ਹੈਗਾ ਪੂਰੀ ਤਰ੍ਹਾਂ ਨਾਲ, ਉਹਨਾਂ ਨੇ ਫੰਡਸ ਵੀ ਰਿਲੀਜ਼ ਕੀਤੇ ਹੋਏ ਆ।
ਜੀ।
ਤੋ ਮੈਨੂੰ ਲੱਗਦਾ ਹੈ ਬਹੁਤ ਜਲਦੀ ਹੀ ਨਵੀਆਂ ਨਵੀਆਂ ਸੜਕਾਂ ਸਾਨੂੰ ਦੇਖਣ ਨੂੰ ਮਿਲਣਗੀਆਂ। ਇਵਨ ਸ਼ਾਲੀਮਾਰ ਗਾਰਡਨ ਦੀ ਵੀ ਅਸੀਂ ਹੁਣ ਲੱਗੇ ਹਾਂ ਦੇਖ ਰੇਖ ਦੇਣ ਵਾਸਤੇ, ਇਹਦਾ ਵੀ ਕੰਮ ਚੱਲ ਰਿਹਾ ਹੈਗਾ ਆ। ਨਾਲ ਦੀ ਨਾਲ ਬਹੁਤ ਸਾਰੇ ਪਾਰਕ ਵੀ ਦੇ ਰਹੇ ਹੈਗੇ ਅਸੀਂ ਕੰਮ ਕਰਨ ਲਈ।
ਮੈਂ ਹੈਰੀਟੇਜ ਬਿਲਡਿੰਗ ਤੇ ਆ ਰਿਹਾ ਸੀਗਾ ਨਾ।
And you must have visited Mall Road also. ਅਸੀਂ ਇਨ ਕੋਆਰਡੀਨੇਸ਼ਨ ਵਿਦ ਰੇਲਟੈਕ ਅਸੀਂ ਉੱਥੇ ਬਹੁਤ ਅੱਛਾ ਇੱਕ ਪੁਆਇੰਟ ਵੀ ਬਣਾਇਆ ਹੋਇਆ ਆ। ਜੀ।
ਜੀ, ਨਹੀਂ, ਉਹ ਮੈਂ ਉਹੀ ਗੱਲ ਤੁਹਾਨੂੰ ਕਰਨੀ ਸੀ ਕਿ ਲੋਕਾਂ ਨੇ ਵੇਟ ਕਰ ਕਰਕੇ, ਚਾਹੇ ਉਹ ਨਗਰ ਨਿਗਮ ਸੀ ਚਾਹੇ ਨਗਰ ਕੌਂਸਲ ਸੀ, ਵੇਟ ਕਰ ਕਰਕੇ ਆਪਣੀਆਂ ਕਲੋਨੀਆਂ ਦੀਆਂ ਸੜਕਾਂ ਆਪ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਬਹੁਤ ਸਾਰੀਆਂ ਕਲੋਨੀਜ਼ ਦੇ ਵਿੱਚ ਲੋਕਾਂ ਨੇ।
ਕੋਈ ਸੜਕ ਇਹੋ ਜਿਹੀ ਨਹੀਂ ਜਿਹੜੀ ਕਿ ਲੋਕਾਂ ਨੇ ਆਪ ਬਣਾਈ ਹੋਵੇ। ਬਿਲਕੁਲ ਵੀ ਇਹ ਗਲਤ ਤੁਹਾਡੀ ਗੱਲ ਹੈਗੀ ਆ। ਔਰ ਸਾਡੀਆਂ ਹਮੇਸ਼ਾ ਇਹ ਥੋੜ੍ਹੀ ਆ ਵੀ ਹੁਣੇ ਫੰਡਸ ਆਏ ਤਾਂ ਹੁਣ ਕੰਮ ਚੱਲ ਰਿਹਾ ਹੈ। ਸਾਡੀਆਂ ਗਲੀਆਂ ਦਾ ਤਾਂ ਹਮੇਸ਼ਾ ਤੋਂ ਕੰਮ ਚੱਲਦਾ ਰਿਹਾ, ਕਦੀ ਰੁਕਿਆ ਹੀ ਨਹੀਂ ਹੈਗਾ।
ਜੀ, ਕੂੜੇ ਦੀ ਸਮੱਸਿਆ ਦਾ ਕੀ ਪਰਮਾਨੈਂਟ ਕੋਈ ਸੋਲੂਸ਼ਨ?
ਮੇਰੇ ਵਾਸਤੇ ਕੂੜੇ ਦੀ ਐਟ ਪ੍ਰੈਜ਼ੈਂਟ ਕੋਈ ਸਮੱਸਿਆ ਨਹੀਂ ਹੈ। ਤੁਸੀਂ ਬਾਹਰ ਵੀ ਨਿਕਲ ਕੇ ਦੇਖ ਲਓ, there is no ਕੂੜਾ at all. Thank you very much.
ਨਹੀਂ ਵੀ ਮੈਂ।